ਹੈਲੋ ਦੋਸਤੋ, ਚਿੰਤਾ ਕਿਸ ਨੂੰ ਨਹੀਂ ਹੁੰਦੀ? ਕੋਈ ਨਾ ਕੋਈ ਤਾਂ ਪਰੇਸ਼ਾਨੀ ਹੁੰਦੀ ਹੀ ਹੈ ਜੀਵਨ ਦੇ ਵਿੱਚ। ਹਰ ਇੱਕ ਨੂੰ ਨਹੀਂ, ਪਰ ਕੁਝ ਕੁ ਨੂੰ ਤਾਂ ਹੁੰਦੀ ਹੈ ਚਿੰਤਾ। ਚਿੰਤਾ ਦੇ ਵਿੱਚ ਅਸੀਂ ਸਾਰਾ ਦਿਨ ਜਿਉਣਾ ਭੁੱਲ ਜਾਂਦੇ ਹਾਂ ਖੁਸ਼ੀ ਦੇ ਨਾਲ। ਸਾਨੂੰ ਐਂ ਲੱਗਦਾ ਸਾਡਾ ਹੱਲ ਕਦੋਂ ਹੋਊ। ਪਤਾ ਸਾਨੂੰ ਹੁੰਦਾ ਗਾ ਵੀ ਵਾਹਿਗੁਰੂ ਨੇ ਹੀ ਕਰਨਾ ਜੋ ਕੁਝ ਕਰਨਾ, ਸਾਡੀ ਚਿੰਤਾ ਕਰਿਆ ਕੁਝ ਨਹੀਂ ਬਣਨਾ, ਪਰ ਫਿਰ ਵੀ ਅਸੀਂ ਚਿੰਤਾ ਕਰਦੇ ਆਂਗੇ। ਕੋਈ ਲੋਕ ਹੁੰਦੇ ਨੇ ਚਿੰਤਾ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਸਟਰੋਂਗ ਬਣਾਉਂਦੇ ਹੈਗੇ, ਮਗਰ ਕੁਝ ਲੋਕ ਹੁੰਦੇ ਨੇ ਚਿੰਤਾ ਦੇ ਵਿੱਚ ਜਮਾਂ ਹੀ ਡਾਵਾਂਡੋਲ ਹੋ ਜਾਂਦੇ ਨੇ। ਅੱਜ ਤੁਹਾਨੂੰ ਇਸੇ ਹੀ ਵਿਸ਼ੇ ਤੇ ਇੱਕ ਕਹਾਣੀ ਸੁਣਾਵਾਂਗੇ। ਜਿਹੜੀ ਇਹ ਕਹਾਣੀ ਹੈ, ਕਹਾਣੀ ਸੁਣ ਕੇ ਤੁਹਾਡੀ ਚਿੰਤਾ ਕਰਨ ਦੀ ਜਿਹੜੀ ਆਦਤ ਆ ਇਹ ਵੀ ਬਦਲ ਜੂਗੀ ਤੇ ਤੁਸੀਂ ਚਿੰਤਾ ਕਰਨੀ ਛੱਡ ਦਿਓਗੇ। ਜ਼ਰੂਰ ਸੁਣ ਕੇ ਦੇਖਿਓ। ਇੱਕ ਰਾਜ ਵਿੱਚ ਇੱਕ ਸੰਤ ਮਹਾਂਪੁਰਸ਼ ਰਹਿੰਦੇ ਸੀਗੇ। ਬੜੇ ਗਿਆਨੀ ਧਿਆਨੀ, ਰਿੱਧੀਆਂ ਸਿੱਧੀਆਂ ਵਾਲੇ, ਨਰਮ ਸੁਭਾਅ ਦੇ ਬਹੁਤ ਮਸ਼ਹੂਰ ਸੰਤ ਸੀ। ਤੁਰੇ ਜਾਂਦੇ ਹੈਗੇ, ਇੱਕ ਰਾਜ ਭਾਗ ਵਿੱਚ ਪਹੁੰਚਦੇ ਹੈਗੇ। ਉੱਥੋਂ ਦਾ ਰਾਜਾ ਦੇਖਦਾ ਗਾ ਵੀ ਐਨੇ ਲੋਕੀ ਰਾਜ ਦੇ ਕਿੱਧਰ ਨੂੰ ਜਾ ਰਹੇ ਨੇ ਇਕੱਠੇ ਹੋ ਕੇ। ਮੰਤਰੀ ਕਹਿੰਦਾ, ਬੜਾ ਮਸ਼ਹੂਰ ਸੰਤ ਆਇਆ ਗਾ ਰਿੱਧੀਆਂ ਸਿੱਧੀਆਂ ਵਾਲਾ, ਉਹਦੇ ਕੋਲੇ ਪਹੁੰਚੇ ਹੋਏ ਸੰਤ ਨੇ, ਉਹਦੇ ਕੋਲੇ ਜਾ ਰਹੇ ਨੇ। ਰਾਜੇ ਨੇ ਕਿਹਾ, ਉਹਨੂੰ ਮਹਿਲਾਂ ਦੇ ਵਿੱਚ ਪੇਸ਼ ਕਰੋ। ਰਾਜਾ ਬੈਠ ਕੇ ਸੋਚਣ ਲੱਗਿਆ ਵੀ ਮੈਥੋਂ ਕੌਣ ਮਸ਼ਹੂਰ ਹੋ ਸਕਦਾ ਗਾ ਜਿਹੜਾ ਇੰਨੇ ਲੋਕੀ ਉਹਦੇ ਮਗਰ ਜਾ ਰਹੇ ਨੇ। ਸੰਤ ਜੀ ਨੂੰ ਮਹਿਲਾਂ ਦੇ ਵਿੱਚ ਲਿਆਂਦਾ ਗਿਆ, ਕਿਉਂਕਿ ਉਹ ਤਾਂ ਨਰਮ ਸੁਭਾਅ ਦੇ ਸੀ। ਮਹਿਲਾਂ ਦੇ ਵਿੱਚ ਜਦੋਂ ਆਏ ਤੇ ਰਾਜੇ ਨੇ ਕਿਹਾ, ਸੰਤ ਜੀ ਸਾਨੂੰ ਕੋਈ ਚਮਤਕਾਰ ਦੀਆਂ ਕਹਾਣੀਆਂ ਸੁਣਾਓ, ਕੋਈ ਚਮਤਕਾਰ ਦਿਖਾਓ। ਸੰਤ ਜੀ ਨੇ ਕਿਹਾ ਹੱਸ ਕੇ ਮੁਸਕਰਾ ਕੇ ਵੀ ਜਿਹੜਾ ਇਸ ਪਲ ਦੇ ਵਿੱਚ ਚਮਤਕਾਰ ਚੱਲ ਰਿਹਾ ਰਾਜਾ, ਪਹਿਲਾਂ ਉਹ ਦੇਖੋ, ਉਹ ਮਹਿਸੂਸ ਕਰੋ। ਰਾਜੇ ਨੇ ਕਿਹਾ, ਸਾਨੂੰ ਨਹੀਂ ਪੱਲੇ ਪੈਂਦੀਆਂ ਇਹ ਨਿੱਕੀਆਂ ਗੱਲਾਂ। ਸੰਤ ਜੀ ਨੇ ਕਿਹਾ, ਪਹਿਲਾਂ ਨਿੱਕੇ ਨਿੱਕੇ ਚਮਤਕਾਰ ਨੂੰ ਮਹਿਸੂਸ ਕਰੋ। ਰਾਜੇ ਨੇ ਕਿਹਾ, ਸਾਨੂੰ ਇਹ ਛੋਟੀਆਂ ਗੱਲਾਂ ਸਮਝ ਨਹੀਂ ਆਉਂਦੀਆਂ, ਸਾਨੂੰ ਤਾਂ ਕੁਝ ਕਰਕੇ ਦਿਖਾਓ। ਤੇ ਸੰਤਾਂ ਦਾ ਬਿਲਕੁਲ ਮਨ ਜਿਹੜਾ ਸਿੱਧਾ ਤੇ ਸੱਚਾ ਸੀ। ਸੰਤਾਂ ਨੇ ਕਿਹਾ, ਚਲ ਠੀਕ ਹੈ ਰਾਜਾ, ਮੈਨੂੰ ਇੱਕ ਕੁਰਸੀ ਦਿਓ, ਮੈਂ ਇਹਨੂੰ ਗਾਇਬ ਕਰਕੇ ਦਿਖਾਵਾਂਗਾ। ਜਿਉਂ ਹੀ ਸੰਤਾਂ ਨੇ ਕੁਰਸੀ ਨੂੰ ਹੱਥ ਲਾਇਆ ਤੇ ਉਹਨਾਂ ਨੂੰ ਛਿੱਕ ਆ ਗਈ ਤੇ ਰਾਜੇ ਦਾ ਸਿੰਘਾਸਨ ਹਟ ਗਿਆ ਪਿੱਛੇ। ਕੁਰਸੀ, ਰਾਜੇ ਦਾ ਸਿੰਘਾਸਨ ਗਾਇਬ ਹੋ ਗਿਆ ਤੇ ਰਾਜਾ ਧੜੰਮ ਦੇਣੇ ਥੱਲੇ ਡਿੱਗ ਪਿਆ। ਇੱਕਦਮ ਆਸੇ-ਪਾਸਿਓਂ ਵੀ ਜਿਹੜਾ ਸ਼ੋਰ ਸੀ, ਸੰਨਾਟਾ ਛਾ ਗਿਆ ਵੀ ਰਾਜਾ ਹੁਣ ਕੀ ਕਰੂਗਾ। ਸੰਤ ਰਾਜੇ ਵੱਲ ਦੇਖ ਕੇ ਹੱਸ ਪਏ ਤੇ ਰਾਜੇ ਨੇ ਇੱਕਦਮ ਗੁੱਸੇ 'ਚ ਬੋਲਿਆ ਵੀ ਇਹਨਾਂ ਨੂੰ ਗ੍ਰਿਫਤਾਰ ਹੁਣੇ ਕਰ ਲਓ, ਇਹ ਪਖੰਡੀ ਹੈ, ਸੰਤ ਨਹੀਂ ਹੈ ਇਹ। ਇਸ ਪਖੰਡੀ ਨੂੰ ਗ੍ਰਿਫਤਾਰ ਕਰੋ, ਇਹਨੇ ਜਾਣ ਬੁੱਝ ਕੇ ਅਪਮਾਨ ਕੀਤਾ ਹੈ। ਸੰਤ ਸ਼ਾਂਤ ਸੁਭਾਅ 'ਚ ਬੋਲੇ, ਰਾਜਨ, ਮੈਂ ਤੁਹਾਡੇ ਤੇ ਨਹੀਂ, ਇਸ ਵਕਤ ਤੇ, ਇਸ ਟਾਈਮ ਤੇ ਹੱਸ ਰਿਹਾ ਗਾ। ਮੈਂ ਤਾਂ ਇਸ ਹਾਲਾਤ ਤੇ ਹੱਸ ਰਿਹਾ ਗਾ ਕਿਉਂਕਿ ਮੈਂ ਤਾਂ ਕੁਰਸੀ ਗਾਇਬ ਕਰਨੀ ਚਾਹੁੰਦਾ ਸੀ, ਪਰੰਤੂ ਸਿੰਘਾਸਨ ਹੀ ਗਾਇਬ ਹੋ ਗਿਆ। ਇਹ ਹਾਲਾਤ, ਇਹ ਗੱਲ ਸਾਨੂੰ ਇਹ ਸਿਖਾਉਂਦੀ ਹੈ ਕਿ ਹਰ ਪਲ ਕਿੰਨੀਆਂ ਅਜੀਬ ਭਾਵਨਾਵਾਂ, ਕਿੰਨੀਆਂ ਅਜੀਬ ਗੱਲਾਂ ਛੁਪੀਆਂ ਹੁੰਦੀਆਂ ਹੈਗੀਆਂ। ਰਾਜੇ ਨੇ ਗੁੱਸੇ ਦੇ ਵਿੱਚ ਆਖਿਆ, ਤੂੰ ਮਾਫੀ ਮੰਗਣ ਦੀ ਜਗ੍ਹਾ ਹੱਸ ਰਿਹਾ ਗਾ, ਹੁਣ ਮੈਂ ਤੈਨੂੰ ਇੱਕ ਪਲ ਦਾ ਜਾਦੂ ਦਿਖਾਉਣਾ ਗਾ। ਅੱਜ ਤੋਂ ਸੱਤਵੇਂ ਦਿਨ ਤੈਨੂੰ ਫਾਂਸੀ ਦਿੱਤੀ ਜਾਵੇਗੀ। ਸੰਤ ਮੁਸਕਰਾਏ, ਉਹਨਾਂ ਨੇ ਕਿਹਾ, ਰਾਜਨ, ਹਾਲੇ ਵੀ ਚੰਗਾ ਤੇ ਅੱਗੇ ਵੀ ਚੰਗਾ ਹੀ ਹੋਵੇਗਾ। ਰਾਜਨ ਨੇ ਕਿਹਾ, ਤੈਨੂੰ ਅੱਜ ਤੋਂ ਸੱਤ ਦਿਨਾਂ ਬਾਅਦ ਫਾਂਸੀ ਦਿੱਤੀ ਜਾਵੇਗੀ। ਸੰਤਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਉਹਨਾਂ ਨੂੰ ਦੂਰੋਂ ਦੂਰੋਂ ਲੋਕੀ ਮਿਲਣ ਆਉਂਦੇ। ਰਾਜੇ ਨੇ ਕਹਿ ਦਿੱਤਾ ਵੀ ਮੈਨੂੰ ਹਰ ਪਲ, ਹਰ ਰੋਜ਼ ਸੰਤਾਂ ਦੀ ਖਬਰ ਦਿੱਤੀ ਜਾਵੇ। ਅਗਲੇ ਦਿਨ ਲੋਕੀ ਜਦੋਂ ਮਿਲਣ ਆਏ, ਉਹਨਾਂ ਨੇ ਸੰਤਾਂ ਨੂੰ ਕਿਹਾ, ਸੰਤ ਜੀ, ਕੋਈ ਚਮਤਕਾਰ ਕਰੋ, ਇਹ ਤਾਂ ਤੁਹਾਨੂੰ ਫਾਂਸੀ ਤੇ ਦੇ ਦੇ ਦੇਣਗੇ, ਉਹਨਾਂ ਤੋਂ ਮਾਫੀ ਮੰਗ ਲਓ। ਤਾਂ ਸੰਤਾਂ ਨੇ ਮੁਸਕਰਾ ਕੇ ਕਿਹਾ, ਮੈਨੂੰ ਭਰੋਸਾ ਗਾ ਕਿ ਅੱਜ ਜੇ ਚੰਗਾ ਤੇ ਕੱਲ੍ਹ ਨੂੰ ਵੀ ਚੰਗਾ ਹੋਵੇਗਾ, ਤੁਸੀਂ ਬੇਫਿਕਰ ਰਹੋ। ਅਗਲੇ ਦਿਨ ਵੀ ਉਹਨਾਂ ਕੋਲੇ ਸੰਗਤਾਂ ਆਈਆਂ, ਉਹਨਾਂ ਨੇ ਕਿਹਾ, ਹਜੇ ਵੀ ਸਮਾਂ, ਤੁਹਾਨੂੰ ਫਾਂਸੀ ਮਿਲ ਜਾਊਗੀ, ਹਜੇ ਵੀ ਮਾਫੀ ਮੰਗ ਲਓ। ਤਾਂ ਸੰਤਾਂ ਨੇ ਫਿਰ ਕਿਹਾ, ਸਹੀ ਸਮੇਂ ਦੀ ਵਰਤੋਂ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਅੱਗੇ ਵੀ ਠੀਕ ਚੱਲ ਰਿਹਾ, ਅੱਗੋਂ ਵੀ ਠੀਕ ਹੋਵੇਗਾ। ਆਪਣੇ ਕੰਮ ਕਰੋ ਤੁਸੀਂ, ਬਾਕੀ ਸਾਰਾ ਕੁਝ ਸਮੇਂ ਤੇ ਛੱਡ ਦਿਓ। ਇਹ ਗੱਲਾਂ ਉਹਨਾਂ ਦੇ ਸੈਨਿਕ ਰਾਜੇ ਨੂੰ ਦੱਸਦੇ ਵੀ ਸੰਤ ਜੀ ਤਾਂ ਰੋਜ਼ਾਨਾ ਹੀ ਇਹੀ ਗੱਲਾਂ ਕਹਿੰਦੇ ਨੇ, ਸਹੀ ਸਮਾਂ ਹੈ, ਹਰ ਪਲ ਹੀ ਚਮਤਕਾਰ ਹੈ, ਤੁਸੀਂ ਬੇਪਰਵਾਹ ਰਹੋ, ਆਪਣਾ ਕੰਮ ਕਰੋ। ਸੰਤ ਬਿਲਕੁਲ ਸ਼ਾਂਤ ਨੇ, ਨਾ ਉਹਨਾਂ ਨੂੰ ਡਰ ਹੈ, ਨਾ ਕੋਈ ਸ਼ਿਕਾਇਤ ਹੈ। ਹਰ ਪਲ ਵਿੱਚ ਜਾਦੂ ਹੈ। ਜੋ ਸਮਾਂ ਹੈ, ਸਹੀ ਸਮੇਂ ਵਿੱਚ ਸਹੀ ਕੰਮ ਕਰੋ। ਸੱਤਵੇਂ ਦਿਨ ਰਾਜੇ ਦੇ ਸਾਹਮਣੇ ਸੰਤਾਂ ਨੂੰ ਲਿਆਂਦਾ ਗਿਆ ਤੇ ਰਾਜੇ ਨੇ ਦੇਖਿਆ, ਅੱਜ ਵੀ ਉਹਨਾਂ ਦੇ ਚਿਹਰੇ ਤੇ ਉਹੀ ਮੁਸਕਰਾਨ, ਉਹੀ ਸ਼ਾਂਤੀ ਹੈ ਜਿਹੜੀ ਪਹਿਲੇ ਦਿਨ ਦੇਖੀ ਸੀ।
ਰਾਜੇ ਨੇ ਫਿਰ ਵੀ ਕਿਹਾ, ਸੰਤ ਜੀ, ਤੁਹਾਨੂੰ ਡਰ ਨਹੀਂ ਲੱਗਦਾ? ਅੱਜ ਤੁਹਾਡੇ ਗਲ ਦੇ ਵਿੱਚ ਫਾਂਸੀ ਦਾ ਫੰਦਾ ਪੈਣ ਵਾਲਾ। ਤੇ ਸੰਤਾਂ ਨੇ ਮੁਸਕਰਾ ਕੇ ਕਿਹਾ, ਇਹ ਵੀ ਸੱਚ ਹੈ ਕਿ ਅੱਜ ਮੈਨੂੰ ਫਾਂਸੀ ਲੱਗਣ ਵਾਲੀ ਹੈ, ਪਰ ਆਹ ਪਲ ਇਹ ਵੀ ਸੱਚ ਹੈ ਕਿ ਮੈਂ ਜਿਉਂਦਾ ਹਾਂ ਤੇ ਤੁਹਾਡੇ ਸਾਹਮਣੇ ਖੜ੍ਹਾ ਹਾਂ। ਇਸ ਪਲ ਵਿੱਚ ਅਨੰਤ ਮੌਕੇ ਹੈ ਤੇ ਇਸ ਕਰਕੇ ਮੈਨੂੰ ਚਿੰਤਾ ਨਹੀਂ ਗੀ। ਉਸੇ ਹੀ ਪਲ ਇੱਕ ਸੈਨਿਕ ਆਇਆ, ਉਹਨੇ ਰਾਜੇ ਨੂੰ ਕਿਹਾ ਕਿ ਰਾਜਕੁਮਾਰ ਬਹੁਤ ਬਿਮਾਰ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਹੈ। ਇਹ ਗੱਲ ਸੁਣ ਕੇ ਸੰਤ ਜੀ ਨੇ ਕਿਹਾ, ਇਹ ਇੱਕ ਭਿਆਨਕ ਬਿਮਾਰੀ ਹੈ, ਮੈਂ ਇਸ ਨੂੰ ਠੀਕ ਕਰ ਸਕਦਾ ਹਾਂ। ਦੇਰੀ ਨਾ ਕਰੋ ਰਾਜਨ, ਉਹਨੂੰ ਤੁਰੰਤ ਇੱਥੇ ਲੈ ਕੇ ਆਓ। ਰਾਜਕੁਮਾਰ ਨੂੰ ਉੱਥੇ ਹੀ ਲਿਆਂਦਾ ਗਿਆ। ਸੰਤਾਂ ਨੇ ਇਲਾਜ ਸ਼ੁਰੂ ਕਰ ਦਿੱਤਾ ਗਿਆ। ਕੁਝ ਹੀ ਪਲਾਂ ਬਾਅਦ ਰਾਜਕੁਮਾਰ ਨੂੰ ਹੋਸ਼ ਆ ਗਈ। ਸੰਤਾਂ ਜੀ ਨੇ ਆਖਿਆ, ਰਾਜਨ, ਇਸ ਪਲ ਮੇਰਾ ਇੱਥੇ ਮੌਜੂਦ ਹੋਣਾ, ਰਾਜਕੁਮਾਰ ਦਾ ਹੋਸ਼ ਆਉਣਾ। ਇਹ ਗੱਲਾਂ ਦੇਖ ਕੇ ਸਭ ਰਾਜਨ ਸੰਤਾਂ ਦੇ ਪੈਰੀਂ ਪੈ ਗਿਆ ਤੇ ਸੰਤਾਂ ਤੋਂ ਮਾਫੀ ਮੰਗੀ ਕਿ ਵਾਕਿਆ ਹੀ ਹਰ ਪਲ ਹਰ ਪਲ ਪਲ ਹੀ ਜਾਦੂ ਹੈ। ਤੁਸੀਂ ਹੁਣ ਸੋਚਦੇ ਹੋਵੋਗੇ ਕਿ ਸੰਤ ਚਿੰਤਾ ਮੁਕਤ ਰਿਹਾ, ਕਿ ਹਰ ਕੋਈ ਰਹਿ ਸਕਦਾ ਗਾ। ਅਸੀਂ ਚਿੰਤਾ ਮੁਕਤ ਰਹਿ ਸਕਦੇ ਹਾਂ ਕਿਉਂਕਿ ਅਸੀਂ ਜਾਂ ਤਾਂ ਭਵਿੱਖ ਬਾਰੇ ਸੋਚਦੇ ਹਾਂ ਜਾਂ ਬੀਤੇ ਸਮੇਂ ਵਿੱਚ। ਵਰਤਮਾਨ ਵਿੱਚ ਤਾਂ ਅਸੀਂ ਜਿਉਂਦੇ ਹੀ ਨਹੀਂ। ਕਿਉਂਕਿ ਤੁਸੀਂ ਦੇਖੋ, ਛੋਟਾ ਬੱਚਾ ਕਿਤੇ ਵੀ ਡਿੱਗ ਪੈਂਦਾ, ਇੰਨੀ ਜ਼ਿਆਦਾ ਵੈਸੇ ਉਹਨੂੰ ਚੋਟ ਨਹੀਂ ਲੱਗਦੀ ਹੁੰਦੀ, ਭੱਜਿਆ ਜਾਂਦਾ ਡਿੱਗ ਪੈਂਦਾ, ਧੜਾਕ ਨੇ ਕਿਸੇ ਉੱਚੀ ਜਗ੍ਹਾ 'ਤੇ ਬੈਠਾ ਬੈਠਾ ਉੱਥੋਂ ਡਿੱਗ ਪੈਂਦਾ ਗਾ। ਸਾਨੂੰ ਚਿੰਤਾ ਰਹਿੰਦੀ ਹੈ ਬੱਚਾ ਡਿੱਗ ਨਾ ਪਵੇ, ਪਰ ਬੱਚੇ ਨੂੰ ਚਿੰਤਾ ਨਹੀਂ ਰਹਿੰਦੀ। ਉਹ ਪੱਬਾਂ ਭਾਰ, ਅੱਡੀਆਂ ਭਾਰ ਕਿੰਨਾ ਭੱਜਦਾ ਗਾ, ਡਿੱਗ ਪੈਂਦਾ, ਫਿਰ ਖੜ੍ਹਾ ਹੋ ਕੇ ਫਿਰ ਭੱਜਦਾ ਗਾ, ਕਿਉਂਕਿ ਉਹਨੂੰ ਚਿੰਤਾ ਹੁੰਦੀ ਨਹੀਂ ਵੀ ਮੈਂ ਭੱਜਿਆ ਜਾ ਰਿਹਾ, ਮੈਂ ਡਿੱਗ ਪਊਂਗਾ। ਉਹਨੂੰ ਚਿੰਤਾ ਹੁੰਦੀ ਨਹੀਂ ਵੀ ਮੈਂ ਪਹਿਲਾਂ ਕੱਲ੍ਹ ਵੀ ਡਿੱਗਿਆ ਸੀ, ਅੱਜ ਵੀ ਡਿੱਗ ਪਊਂਗਾ। ਪਰ ਆਪਾਂ ਨੂੰ ਹੁੰਦੀ ਆ। ਜਿਉਂ-ਜਿਉਂ ਅਸੀਂ ਵੱਡੇ ਹੁੰਦੇ ਜਾਂਦੇ ਆਂਗੇ, ਜਾਂ ਤਾਂ ਅਸੀਂ ਪਿਛਲੀਆਂ ਗਲਤੀਆਂ ਨੂੰ ਯਾਦ ਕਰਦੇ ਹਾਂ ਅਤੇ ਜਾਂ ਆਉਣ ਵਾਲੇ ਭਵਿੱਖ ਨੂੰ ਯਾਦ ਕਰਦੇ ਹਾਂ, ਜਾਂ ਅਸੀਂ ਸੋਚਦੇ ਹਾਂ ਵੀ ਮੈਂ ਪਹਿਲਾਂ ਉਹ ਕਿਉਂ ਨਹੀਂ ਕੀਤਾ, ਇਹ ਮੇਰੇ ਤੋਂ ਕਿਉਂ ਐਂ ਹੋ ਗਿਆ, ਮੈਂ ਉਹਦੇ ਨਾਲ ਕਿਉਂ ਬੋਲਣਾ ਸ਼ੁਰੂ ਕੀਤਾ, ਜਾਂ ਮੈਂ ਉਹਦੇ ਕੋਲ ਕਿਉਂ ਮਿਲਣਾ ਸ਼ੁਰੂ ਕੀਤਾ, ਮੇਰੇ ਨਾਲ ਐਂ ਕਿਉਂ ਹੋ ਗਿਆ, ਜਾਂ ਮੈਂ ਪਹਿਲਾਂ ਉਹ ਕੰਮ ਕਿਉਂ ਨਹੀਂ ਸਿੱਖਿਆ, ਅੱਜ ਮੇਰੇ ਨਾਲ ਐਂ ਹੋ ਰਿਹਾ, ਮੇਰਾ ਕੱਲ੍ਹ ਨੂੰ ਕੀ ਬਣੂਗਾ, ਅੱਜ ਮੈਂ ਇਹ ਕੰਮ ਨਹੀਂ ਕੀਤਾ ਅਤੇ ਕੱਲ੍ਹ ਨੂੰ ਮੇਰੀ ਜ਼ਿੰਦਗੀ ਕਿਵੇਂ ਸੰਵਰੂਗੀ। ਅਸੀਂ ਬੀਤੇ ਹੋਏ ਸਮੇਂ ਨੂੰ ਯਾਦ ਜ਼ਿਆਦਾ ਕਰਦੇ ਹਾਂ ਜਾਂ ਆਪਦੀਆਂ ਗਲਤੀਆਂ ਨੂੰ ਫੜਦੇ ਹਾਂ ਅਤੇ ਜਾਂ ਆਉਣਾ ਆਉਣ ਵਾਲੇ ਸਮੇਂ ਨੂੰ ਫੜਦੇ ਹਾਂ। ਬਸ ਇਹੀ ਗੱਲਾਂ ਸਾਨੂੰ ਚਿੰਤਾ ਦੇ ਵਿੱਚ ਲੈ ਕੇ ਰੱਖਦੀਆਂ, ਵਰਤਮਾਨ ਦੇ ਵਿੱਚ ਨਹੀਂ ਅਸੀਂ ਜਿਉਂਦੇ ਗੇ।
ਜੇ ਤੁਸੀਂ ਵਰਤਮਾਨ ਵਿੱਚ ਜਿਉਂਗੇ, ਇਸ ਦਾ ਮਤਲਬ ਇਹ ਹੈ ਕਿ ਆਪਦੇ ਸਿਰਫ ਟੀਚੇ 'ਤੇ ਫੋਕਸ ਰੱਖੋ, ਜੋ ਤੁਸੀਂ ਕਰਨਾ ਉਹਦੇ ਵਿੱਚ ਸੌ ਪਰਸੈਂਟ ਦਿਓ ਤੇ ਤੁਹਾਡੀ ਜਿੱਤ ਇੱਕ ਦਿਨ ਹੋਊਗੀ ਹੀ ਹੋਊਗੀ। ਸਿਰਫ ਆਪਦੇ ਕੰਮ ਵੱਲ ਧਿਆਨ ਦਿਓ, ਬਾਕੀ ਸਭ ਕੁਝ ਸਮੇਂ 'ਤੇ ਛੱਡ ਦਿਓ। ਤੁਸੀਂ ਅੱਜ ਬਾਰੇ ਸੋਚੋ, ਅੱਜ ਤੁਸੀਂ ਕੀ ਕਰ ਰਹੇ ਹੋ ਉਸ ਬਾਰੇ ਸੋਚੋ, ਕਿਉਂਕਿ ਚਮਤਕਾਰਾਂ 'ਚ ਵਿਸ਼ਵਾਸ ਨਾ ਰੱਖੋ ਵੀ ਹਵਾ ਦੇ ਵਿੱਚ ਜਿਵੇਂ ਕੁਰਸੀਆਂ ਉੱਡਣਗੀਆਂ, ਸਾਨੂੰ ਆਹ ਇੱਕਦਮ ਸਾਨੂੰ ਮਿਲ ਜੂਗਾ, ਚਮਤਕਾਰ ਹੋਊਗਾ, ਆਹ ਕਰਨ ਦੇ ਨਾਲ ਐਂ ਹੋ ਜੂਗਾ, ਉਹ 'ਤੇ ਵਿਸ਼ਵਾਸ ਛੱਡੋ। ਸਾਰਾ ਕੁਝ ਸਮੇਂ 'ਤੇ ਛੱਡ ਦਿਓ। ਤੁਸੀਂ ਵਿਸ਼ਵਾਸ ਕਰੋ ਆਪਦੇ ਟੀਚੇ 'ਤੇ, ਤੁਸੀਂ ਕੀ ਕਰ ਰਹੇ ਹੋ ਉਸੇ ਨੂੰ ਹੀ ਕਰੋ। ਜਦੋਂ ਅਸੀਂ ਡਰ ਤੇ ਚਿੰਤਾ ਦੇ ਵਿੱਚ ਫਸ ਜਾਂਦੇ ਹਾਂ ਨਾ, ਤੇ ਫਿਰ ਅਸੀਂ ਆਪਦਾ ਅੱਜ ਗਵਾ ਦਿੰਦੇ ਹਾਂ। ਜੀਵਨ ਦੇ ਵਿੱਚ ਚਮਤਕਾਰ ਨੂੰ ਛੱਡੋ, ਇਸੇ ਹੀ ਪਲ ਨੂੰ ਜਿਉ, ਇਹ ਸਭ ਤੋਂ ਵੱਡਾ ਹੈ। ਬੀਤਿਆ ਸਮਾਂ ਆਪਣੇ ਹੱਥ ਵਿੱਚ ਨਹੀਂ, ਆਉਣ ਵਾਲਾ ਸਮਾਂ ਆਪਣੇ ਹੱਥ ਵਿੱਚ ਨਹੀਂ ਹੁੰਦਾ, ਸਮੇਂ ਦੇ ਹੱਥ ਵਿੱਚ ਹੁੰਦਾ। ਸੋ ਬਾਹਰੀ ਚਮਤਕਾਰਾਂ, ਬਣਾਵਟੀ ਚਮਤਕਾਰਾਂ ਦੀਆਂ ਗੱਲਾਂ ਛੱਡਿਆ ਕਰੋ, ਉਹ ਨਾ ਸੋਚਿਆ ਕਰੋ। ਸਿਰਫ ਇਸ ਪਲ, ਜੋ ਪਲ ਤੁਹਾਨੂੰ ਮਿਲਿਆ ਜਿਉਣ ਵਾਸਤੇ, ਉਸ ਨੂੰ ਜਿਉਇਆ ਕਰੋ। ਜੇ ਬੀਤ ਗਿਆ ਮੁੜ ਕੇ ਨਹੀਂ ਆਉਣਾ। ਚਿੰਤਾ ਕਰਨ ਦੇ ਨਾਲ ਕੋਈ ਹੱਲ ਹੀ ਨਹੀਂ। ਮਤਲਬ ਇਹ ਨਹੀਂ ਹੁੰਦਾ ਕਿ ਸਾਧੂ ਸੰਤ ਹੀ ਚਿੰਤਾ ਮੁਕਤ ਰਹਿੰਦੇ ਨੇ, ਤੁਸੀਂ ਵੀ ਰਹਿ ਸਕਦੇ ਹੋ। ਕੁਦਰਤ ਦਾ ਨਿਯਮ ਹੀ ਇਹ ਸੀਗਾ ਕਿ ਸਿਰਫ ਜੋ ਪਲ ਤੁਹਾਨੂੰ ਮਿਲਿਆ ਉਸੇ ਪਲ ਨੂੰ ਹੀ ਜਿਉ। ਬੀਤਿਆ ਪਲ ਤੇ ਆਉਣ ਵਾਲੇ ਯਾਨੀ ਕਿ ਭਵਿੱਖ ਬਾਰੇ ਨਾ ਸੋਚਿਆ ਕਰੋ। ਇਹ ਸਿਰਫ ਸਮੇਂ ਦੇ ਗਰਭ ਦੇ ਵਿੱਚ ਲਿਖਿਆ ਹੋਇਆ ਕੀ ਹੋਣਾ ਕੀ, ਇਹ ਸਭ ਕੁਝ ਤੁਹਾਡੇ ਸਾਹਮਣੇ ਆ ਹੀ ਜਾਣਾ। ਕਹਾਣੀ ਤੋਂ ਕੀ ਸਿੱਖਿਆ ਮਿਲੀ ਤੁਹਾਨੂੰ? ਕਿ ਸ਼ਾਂਤ ਰਹਿਣਾ ਸੌਖਾ? ਬਿਲਕੁਲ ਸੌਖਾ। ਤੁਸੀਂ ਅੱਜ 'ਚ ਜਿਉਣਾ ਸਿੱਖੋ, ਜਿਹੜੇ ਲੋਕ ਉਹਨਾਂ ਵੱਲ ਦੇਖੋ ਜਿਹੜੇ ਅੱਜ 'ਚ ਜਿਉ ਰਹੇ ਆ। ਸਤਿ ਸ੍ਰੀ ਅਕਾਲ ਜੀ।